Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਪੁਲਿਸ ਵੱਲੋਂ ਤੜਕਸਾਰ 1 ਕਰੋੜ ਫਿਰੌਤੀ ਮੰਗਣ ਵਾਲੇ ਵਿਅਕਤੀ ਦਾ ਐਨਕਾਊਂਟਰ। ਬੇਅੰਤ ਸਿੰਘ ਵਾਸੀ ਗੁਲਾਬਗੜ੍ਹ, ਜੋ ਕਿ ਇੱਕ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ, ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਾਈ ਕਿ ਉਸ ਨੂੰ ਇੱਕ ਅਣਪਛਾਤੇ ਵਿਅਕਤੀ ਵੱਲੋਂ ਕਾਲ ਆਈ ਹੈ, ਜਿਸ ਦਾ ਅਨਨੋਨ ਨੰਬਰ ਹੈ। ਉਸ ਨੂੰ ਕਾਲ ਕਰਨ ਵਾਲੇ ਵਿਅਕਤੀ ਨੇ ਉਸ ਪਾਸੋਂ 1 ਕਰੋੜ ਰੁਪਏ ਦੀ ਫਿਰੌਤੀ ਮੰਗੀ ਹੈ, ਜਿਸ ਵਿੱਚ ਪੁਲਿਸ ਨੇ ਉਸ ਦੀ ਸ਼ਿਕਾਇਤ ਤੇ ਤੁਰੰਤ ਕਾਰਵਾਈ ਕਰਦਿਆਂ ਇੱਕ ਵਿਅਕਤੀ ਜੋ ਸੇਵਕ ਸਿੰਘ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ, ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ, ਕੋਟਸ਼ਮੀਰ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਸ਼ੱਕ ਦੇ ਆਧਾਰ ਤੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਵਿਅਕਤੀ ਨੇ ਪੁਲਿਸ ਉੱਤੇ ਫਾਇਰਿੰਗ ਸ਼ੁਰੂ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਉਸ ਤੇ ਫਾਇਰਿੰਗ ਕਰਦਿਆਂ ਉਸ ਦੇ ਲੱਤ ਵਿੱਚ ਜੋ ਗੋਲੀ ਲੱਗੀ, ਉਸ ਦਾ ਐਨਕਾਊਂਟਰ ਕੀਤਾ ਗਿਆ। ਦਿਖਾਉਂਦਾ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦੇਖਦੇ ਰਹੋ Punjabiyat Di Awaaz।
ਕੀ ਕਹਿਣਾ ਚਾਹੋਗੇ ਜਿਹੜਾ ਐਨਕਾਊਂਟਰ ਕੀਤਾ ਹੈ?
ਇੱਕ ਬੇਅੰਤ ਸਿੰਘ ਨਾਂ ਦਾ ਪਰਸਨ ਹੈਗਾ, ਗੁਲਾਬਗੜ੍ਹ ਦਾ ਰਹਿਣ ਵਾਲਾ ਹੈ, ਜਿਹੜਾ ਉਸ ਦਾ ਇਮੀਗ੍ਰੇਸ਼ਨ ਦਾ ਕੰਮ ਹੈ, ਮੋਹਾਲੀ ਦੇ ਵਿੱਚ ਵੀ ਤੇ ਦੁਬਈ ਬੇਸਡ ਵੀ ਕੰਮ ਹੈਗਾ। ਤੇ ਉਹਨੂੰ 9 ਤੇ 10 ਤਾਰੀਖ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ ਸੀਗੀ, ਜਿਹਦੇ ਵਿੱਚ ਇੱਕ ਪਰਸਨ ਨੇ 1 ਕਰੋੜ ਰੁਪਏ ਦੀ ਉਹਨੂੰ ਫਿਰੌਤੀ ਮੰਗੀ ਤੇ ਉਹਨੂੰ ਥ੍ਰੈਟ ਕਾਲ ਦਿੱਤੀ ਸੀਗੀ। ਪੁਲਿਸ ਨੇ ਇਮੀਡੀਏਟਲੀ 10 ਤਾਰੀਖ ਨੂੰ ਹੀ ਜੋ ਕੰਸਰਨਡ ਧਾਰਾਵਾਂ ਦੇ ਅੰਡਰ ਕੇਸ ਨੂੰ ਦਰਜ ਕੀਤਾ ਤੇ ਅੱਗੇ ਤਫਤੀਸ਼ ਸ਼ੁਰੂ ਕੀਤੀ ਗਈ ਤੇ ਟੈਕਨੀਕਲੀ ਤੇ ਬੜਾ ਵਧੀਆ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਡੀਐਸਪੀ ਰੂਰਲ ਸਾਹਿਬ ਦੇ ਪੂਰੀ ਕੀ ਪੂਰੀ ਨਿਗਰਾਨੀ ਹੇਠ ਤਫਤੀਸ਼ ਚੱਲਦੀ ਰਹੀ ਤੇ ਅਲਟੀਮੇਟਲੀ ਅਸੀਂ 13 ਤਾਰੀਖ ਤੱਕ ਜੋ ਫੋਨ ਦੀ ਪੂਰੀ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਜੋ ਇੱਕ ਸੇਵਕ ਨਾਂ ਦਾ ਪਰਸਨ ਹੈਗਾ, ਉਹਦੇ ਤੱਕ ਪਹੁੰਚੇ। ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈਗਾ ਤੇ ਉਹਨੂੰ ਫਿਰ ਨੋਮੀਨੇਟ ਕੀਤਾ ਗਿਆ 14 ਤਰੀਕ ਨੂੰ ਕੇਸ ਦੇ ਵਿੱਚ ਤੇ ਪੁਲਿਸ ਉਹਦੀ ਭਾਲ ਕਰ ਰਹੀ ਸੀਗੀ। ਅੱਜ ਉਹ ਸੇਵਕ ਹੈਗਾ, ਇਹਦੇ ਉੱਪਰ ਪੁਰਾਣੀ ਵੀ FIRs ਹੈ, ਚੋਰੀ ਦੀ ਵੀ FIR ਹੈ, NDPS ਦਾ ਵੀ ਕੰਮ ਕਰਦਾ ਹੈ ਤੇ ਉਹਦੀ ਫਿਰ ਜਦੋਂ ਪੁਲਿਸ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਬਹੁਤ ਇੱਕ ਪੁਖਤਾ ਇਨਫੋਰਮੇਸ਼ਨ ਮਿਲੀ ਸੀਗੀ ਕਿ ਉਹ ਇਸ ਏਰੀਆ 'ਚ ਹੋ ਸਕਦਾ ਹੈਗਾ ਤੇ ਪੁਲਿਸ ਵੀ ਏਰੀਆ 'ਚ ਪੈਟਰੋਲਿੰਗ ਕਰ ਰਹੀ ਸੀਗੀ ਤੇ ਸਵੇਰੇ ਅਰਲੀ ਮਾਰਨਿੰਗ ਫਿਰ ਕੋਟ ਸ਼ਬੀਰ ਪੁਲਿਸ ਚੌਕੀ ਦੀ ਜੋ ਟੀਮ ਹੈਗੀ, ਉਹ ਇੱਥੇ ਪੈਟਰੋਲਿੰਗ ਕਰਦੇ ਹੋਏ ਜਦੋਂ ਮਤਲਬ ਏਰੀਆ ਚੈੱਕ ਕਰ ਰਹੀ ਸੀਗੀ ਤੇ ਸਾਹਮਣੇ ਤੋਂ ਸੇਵਕ ਸਿੰਘ ਆਂਦਾ ਦਿਖਾਈ ਦਿਆ ਤੇ ਉਹਨੂੰ ਵੀ ਐਂਟੀਸਿਪੇਟਿਡ ਸੀਗਾ, ਮਾੜਾ ਬੰਦਾ ਹੈਗਾ, ਤੇ ਉਹਨੇ ਪੁਲਿਸ ਨੂੰ ਦੇਖਦੇ ਪੁਲਿਸ ਦੀ ਪਾਰਟੀ ਦੇ ਉੱਪਰ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਫਿਰ ਜਵਾਬੀ ਫਾਇਰ ਕਰਕੇ ਉਹਨੂੰ ਅਰੈਸਟ ਕਰਨ ਦਾ ਟਰਾਈ ਕੀਤਾ ਤੇ ਉਹ ਜਵਾਬੀ ਫਾਇਰ ਕਰਦੇ ਹੋਏ ਉਹਦੇ, ਕਿਉਂਕਿ ਉਹਨੂੰ ਭੱਜਣ ਤੋਂ ਵੀ ਰੋਕਣਾ ਸੀਗਾ, ਤੇ ਉਹਦੀ ਲੱਤ ਦੇ ਉੱਪਰ ਗੋਲੀ ਵੀ ਲੱਗੀ ਤੇ ਉਹਨੂੰ ਫਿਰ ਇਮੀਡੀਏਟਲੀ ਸਰਕਾਰੀ ਜੋ ਹਸਪੀਟਲ ਹੈ ਉੱਥੇ ਵੀ ਭਰਤੀ ਕਰਾਇਆ ਗਿਆ ਤਾਂ ਕਿ ਉਹਦਾ ਇਲਾਜ ਕਰਾਇਆ ਜਾ ਸਕੇ। ਤੇ ਅੱਗੇ ਵੀ ਹੁਣ ਜਦੋਂ ਠੀਕ ਹੋ ਜਾਂਦਾ, ਉਹਦੀ ਪੁੱਛਗਿੱਛ ਕਰਕੇ ਅੱਗੇ ਉਹਦਾ ਕਿਸੇ ਔਰ ਨੇ ਸਾਥ ਦਿੱਤਾ ਹੈ ਕਿ ਕਿਸੇ ਗੈਂਗਸਟਰ ਨੇ ਉਹਦੀ ਮਦਦ ਕੀਤੀ ਹੈ ਜਾਂ ਗੈਂਗਸਟਰ ਦੇ ਬਿਹਾਫ ਤੇ ਕੰਮ ਕਰ ਰਿਹਾ ਸੀਗਾ, ਉਹ ਸਾਰਾ ਹਜੇ ਤਫਤੀਸ਼ ਦਾ ਪਾਰਟ ਹੈਗਾ। ਤੇ ਮੇਨ ਜੋ ਪਰਸਨ ਉਹਨੂੰ ਫੜ ਲਿਆ ਗਿਆ ਹੈਗਾ ਤੇ ਬਹੁਤ ਵਧੀਆ ਸਦਰ ਦੀ ਪੂਰੀ ਪੂਰੀ ਪੁਲਿਸ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਇੱਕ ਮਾੜੇ ਬੰਦੇ ਨੂੰ ਜੋ ਕਿ ਏਰੀਆ 'ਚ ਥ੍ਰੈਟ ਕਾਲ ਦੇ ਰਿਹਾ ਸੀਗਾ, ਉਹਨੂੰ ਫੜਿਆ ਹੈਗਾ।
ਮੈਮ, ਕੰਪਲੇਨੈਂਟ ਦੇ ਵੱਲੋਂ
ਮੈਡਮ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਸੀ ਪਹਿਲਾਂ ਇਹਦੇ ਖਿਲਾਫ?
ਇਹਦੇ ਉੱਪਰ 2 FIR ਹੁਣ ਤੱਕ ਹੈ ਤੇ ਇਹ ਇੱਕ ਹੋਰ ਵੀ, ਕਿਉਂਕਿ ਅੱਜ ਉਹ ਜਿਸ ਬਾਈਕ ਨੂੰ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੀ ਜਾਪਦੀ ਹੈਗੀ ਤੇ ਉਹ ਵੀ ਚੈੱਕ ਕਰਨਾ ਹੈਗਾ ਕਿ ਉਹਦੇ ਵਿੱਚ ਕੋਈ ਕੇਸ ਦਰਜ ਹੈ ਤੇ ਉਹਦੇ ਵਿੱਚ ਨੋਮੀਨੇਟਿਡ ਨਹੀਂ ਹੈ ਤੇ ਚੋਰੀ ਤੇ NDPS ਦਾ ਕੰਮ ਕਰਨ ਦਾ ਆਦੀ ਸੀਗਾ।
ਕੰਪਲੇਨੈਂਟ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਹੈਗਾ ਉਹਦੇ ਵਿੱਚ।
ਜੋ ਮੈਡਮ ਪਹਿਲਾਂ ਮਾਮਲੇ ਦਰਜ ਨੇ, ਉਹ 'ਚ ਕੋਈ ਲਿੰਕ ਆਏ ਨੇ? ਪਹਿਲਾਂ ਕੋਈ ਲਿੰਕ ਹੈਗੇ ਸੀ ਪਹਿਲਾਂ ਕਿਸੇ ਨਾਲ ਇਹਦੇ?
ਨਹੀਂ, ਉਹੀ ਮੈਂ ਕਹਿ ਰਹੀ ਹੂੰ।